ਪੰਜਗਰਾਈਆਂ ਨਗਰ ਦੀ ਸਾਰੀ ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਸਭ ਤੋਂ ਪਹਿਲਾਂ ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਕੁਦਰਤ ਦੀ ਕਰੋਪੀ ਇਸ ਪਿੰਡ ਦੇ ਵਿੱਚ ਪਿਛਲੇ ਦਿਨੀ ਦੇਖਣ ਨੂੰ ਮਿਲੀ ਹੈ, ਜਿਹੜੀ ਕਿ ਆਮ ਤੌਰ ਤੇ punjab ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ। ਪਹਾੜਾਂ 'ਚ ਤਾਂ ਸੁਣਦੇ ਹੁੰਦੇ ਆ ਕਿ ਸਨੋ ਪੈ ਗਈ। ਸਨੋ ਵੀ ਜਿਹੜੀ ਹੁੰਦੀ ਹੈ ਉਹ ਜਿਹੜੀ ਹੈ ਉਹ ਪੋਲੀ ਹੁੰਦੀ ਹੈ, ਮਤਲਬ ਜਿਸ ਤਰ੍ਹਾਂ ਦਾ ਇੱਥੇ ਇਹ ਤਾਂ ਬਰਫ਼ ਹੈ, ਇਹ ਤਾਂ ਨਿਰੀ ਗੜੇ ਹੀ ਨੇ, ਪੱਥਰ ਨੁਮਾ ਹੈਗੇ ਨੇ, ਜਿਹਦੇ ਨਾਲ ਖੇਤੀ ਦਾ ਤਾਂ ਨੁਕਸਾਨ ਹੋਇਆ ਹੀ ਹੈ ਨਾ, ਘਰਾਂ ਦਾ ਵੀ, ਛੱਤਾਂ ਵੀ ਡਿੱਗੀਆਂ ਗਰੀਬਾਂ ਦੀਆਂ।
ਇਹ ਪੱਥਰ ਨੂੰ ਆ ਜੀ ਇਹ ਤਾਂ ਜੀ। ਬਹੁਤ ਜੀ ਬਹੁਤ।
ਔਰ ਜਿਹੜਾ ਪੂਰੀ ਇਹ ਬੈਲਟ ਜਿਹੜੀ ਸੰਦੌੜ ਤੱਕ, ਮਾਨਕੀ ਸਾਰਾ ਪਿੰਡ।
ਸੰਦੌੜ ਤੱਕ ਆ ਜੀ। ਹਾਂ,
ਹਾਂ, ਸੋ ਮੈਂ ਅੱਜ ਐਮਐਲਏ ਸਾਹਿਬ ਮਹਿਲ ਕਲਾਂ ਨਾਲ ਤੁਹਾਡੇ ਕੋਲੇ ਆਇਆ ਇੱਥੇ, ਤੇ ਮੈਨੂੰ ਇੱਕ ਗੱਲ ਦਾ ਸਰਪੰਚ ਸਾਹਿਬ ਤੁਸੀਂ ਥੋੜਾ, ਕੋਈ ਸਰਕਾਰ ਵੱਲੋਂ ਕੋਈ ਆਇਆ ਇੱਥੇ?
ਸਰਕਾਰ ਵੱਲੋਂ ਜੀ ਖੇਤੀਬਾੜੀ ਵਿਭਾਗ ਨਾਲ ਸੰਬੰਧਿਤ ਅਧਿਕਾਰੀ ਆਏ ਸੀ, ਪਟਵਾਰੀ ਸਾਹਿਬ ਆਏ ਸੀਗੇ ਜੀ, ਤੇ ਸੀਆਈਡੀ ਡਿਪਾਰਟਮੈਂਟ ਤੋਂ ਧੂਰੀ ਤੋਂ ਆਏ ਸੀਗੇ ਜੀ, ਉਹ ਆਲੋ ਜੀ ਉਹਨਾਂ ਨਾਲ।
ਹੂੰ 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 ਠੀਕ ਹੈ। ਨਹੀਂ, ਮਤਲਬ ਖੇਤੀਬਾੜੀ ਜਿਹੜੇ ਅਫਸਰ ਸੀ, ਕੋਈ ਗੁਰਦੁਆਰੇ ਗੁਰਦੁਆਰੇ
ਉਹ ਜੀ ਮੁਆਇਨਾ ਕਰਕੇ ਗਏ ਨੇ ਜੀ ਕੁਛ ਰਿਟਰਨ ਚ ਲੈ ਕੇ ਜੀ। ਅਸੀਂ ਗਿਰਦਾਵਰੀ ਦਾ ਜੀ ਸੀ ਜੀ।
16 16.5 ਦਾ ਕੀਤਾ ਜੀ, 16 16.5 16 ਏਕੜ ਦਾ ਕੀਤਾ, 16.5।
ਹੈ? 16.5 ਏਕੜ ਦਾ ਬਸ।
ਨਹੀਂ ਨਹੀਂ ਨਹੀਂ, 16.5 ਏਕੜ
ਹਾਂ, ਹਲੇ ਕੀਤਾ ਨਹੀਂ, ਹਲੇ ਉਹਨਾਂ ਨੇ ਅਖਬਾਰ 'ਚ ਮੈਂ ਪੁੱਛੀ ਸੀ ਰਿਪੋਰਟ, ਹਲੇ ਨਹੀਂ ਭੇਜੀ। ਫਿਲਹਾਲ ਜਿਹੜਾ ਪਾਣੀ ਪਿੱਛੋਂ ਆ ਰਿਹਾ ਜੀ, ਉਹ ਕੱਲ੍ਹ ਨੂੰ ਫੇਰ ਕਰਨਗੇ ਉਹ।
ਹੂੰ
ਜਿਹੜੀ ਸਾਡੀ ਰਿਕੁਐਸਟ ਆ ਜੀ, ਸਾਡੀ ਰਿਕੁਐਸਟ ਅਸੀਂ ਡੀਸੀ ਸਾਹਿਬ ਕੋਲ ਅੱਜ ਗਏ ਸੀ ਬਤੌਰ ਪੰਚਾਇਤ ਤੇ
ਬਹੁਤ ਜ਼ਿਆਦਾ ਹੈ ਜੀ।
ਹੂੰ
1650 ਏਕੜ ਦਾ ਕੀਤਾ ਜੀ ਹਲੇ ਉਹਨਾਂ ਨੇ, 1650 ਉਹਨਾਂ ਦੀ ਗੱਲ ਆ, ਉਹਨਾਂ ਦੀ ਰਿਪੋਰਟ।
ਰਿਟਰਨ ਲੈ ਕੇ ਵੀ ਸਾਨੂੰ ਵਿਸ਼ੇਸ਼ ਗਿਰਦਾਵਰੀ ਦੇ ਹੁਕਮ ਦਿੱਤੇ ਜਾਣ, ਜਿਹਦਾ ਜਿਹਦਾ ਵੀ ਕੋਈ ਘਰ ਦਾ, ਮਾਲ ਦਾ, ਪਸ਼ੂ ਦਾ ਤੇ ਆਪਣੀ ਫਸਲ ਦਾ ਨੁਕਸਾਨ ਹੋਇਆ, ਉਹਦੀ ਵਿਸ਼ੇਸ਼ ਗਿਰਦਾਵਰੀ ਕਰਾ ਕੇ ਉਹਦਾ ਮੁਆਵਜ਼ਾ, ਬਣਦਾ ਮੁਆਵਜ਼ਾ ਉਹਨੂੰ ਦਵਾਇਆ ਜਾਵੇ।
ਹੂੰ ਹਾਂ ਹਾਂ, ਠੀਕ ਹੈ। ਇੱਕ ਕਿਹਦੇ ਨਾਲ ਗੱਲ ਹੋਈ ਤੁਹਾਡੀ?
ਅਸੀਂ ਡੀਸੀ ਸਾਹਿਬ ਕੋਲ ਗਏ ਸੀ, ਥੂਰੀ ਸਾਹਿਬ ਮਿਲੇ ਨੇ ਜੀ ਅੱਜ, ਉੱਥੋਂ ਅਸੀਂ ਸੰਗਰੂਰੋਂ ਵਾਪਸ ਆਏ ਹਾਂ ਜੀ 4 ਵਜੇ।
ਅੱਛਾ ਅੱਛਾ, ਤੁਸੀਂ ਇੱਦਾਂ ਕਰੋ ਸਰਪੰਚ ਸਾਹਿਬ, ਕੱਲ੍ਹ ਨੂੰ ਤੁਸੀਂ ਦੋ ਚਾਰ ਜਣੇ ਮੋਹਤਬਾਰ ਬੰਦੇ, ਸਾਰਿਆਂ ਨੂੰ ਆਉਣ ਦੀ ਲੋੜ ਨਹੀਂ, ਤੁਸੀਂ ਸੰਗਰੂਰ ਆਓ, ਮੈਂ ਸੰਗਰੂਰ ਦਫ਼ਤਰ 'ਚ ਹੀ ਹਾਂ।
ਹਾਂਜੀ ਹਾਂਜੀ ਹਾਂਜੀ,
ਆਪਾਂ ਡੀਸੀ ਸਾਹਿਬ ਨੂੰ ਉੱਥੇ ਬੁਲਾਵਾਂਗੇ, ਉਹਨਾਂ ਨਾਲ ਗੱਲ ਕਰਕੇ ਵਿਸ਼ੇਸ਼ ਗਿਰਦੌਰੀ ਦਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਉਹ ਆਪਾਂ ਕੱਲ੍ਹ ਨੂੰ ਹੀ ਆਰਡਰ ਤੁਹਾਡੇ ਹੱਥ 'ਚ ਲੈ ਕੇ।
ਠੀਕ ਹੈ ਜੀ, ਠੀਕ ਹੈ ਹਾਂਜੀ। ਉਹ ਕੱਲੇ ਕੱਲੇ ਜਿਹਦੀ ਨੁਕਸਾਨੀ ਹੋਈ ਫਸਲ ਆ, ਉਹਦਾ ਪੂਰਾ ਮੁਆਵਜ਼ਾ ਉਹਨੂੰ ਮਿਲਣਾ ਚਾਹੀਦਾ।
ਹਾਂਜੀ, ਭਾਵੇਂ ਕਿਸੇ ਦਾ ਵਿੱਘਾ ਵੀ ਹੈ, ਭਾਵੇਂ ਕਿਸੇ ਦੇ ਇੱਕ ਡੰਗਰਾਂ ਦਾ ਬਾੜਾ ਵੀ ਡਿੱਗ ਪਿਆ, ਉਹਦੀ ਵੀ ਗਿਰਦੌਰੀ ਹੋਣੀ ਚਾਹੀਦੀ ਹੈ, ਕਿਉਂਕਿ ਉਹ ਦੁਬਾਰਾ ਜਿਹੜਾ ਗਰੀਬ ਆ ਉਹ ਦੁਬਾਰੇ ਡੰਗਰਾਂ ਦਾ ਬਾੜਾ ਪਾਉਣ ਜੋਗੀ ਹਾਲਤ 'ਚ ਹੈ ਨਹੀਂਗਾ।
ਹਾਂਜੀ ਹਾਂਜੀ, ਕਿਉਂਕਿ ਜਿਹਦੀ ਇੱਟ ਬਾਲਿਆਂ ਦੀ ਛੱਤ ਸੀ, ਉਹ ਤੋਂ ਪਹਿਲਾਂ ਨਹੀਂ ਮਕਾਨ ਪਿਆ, ਉਹਦੇ ਉੱਤੇ ਵਜਨ ਆਉਣ ਕਾਰਨ ਉਹ ਵੀ ਦਬ ਗਏ, ਉਹ ਵੀ ਗਏ ਜੀ।
ਉਹ ਵੀ ਗਿਆ, ਉਹ ਵੀ ਗਿਆ। ਮੈਨੂੰ ਪਤਾ ਲੱਗਿਆ ਕਿ ਕੁਝ ਗਰੀਬ ਪਰਿਵਾਰਾਂ ਦਾ ਤੁਸੀਂ ਧਰਮਸ਼ਾਲਾ 'ਚ ਪ੍ਰਬੰਧ ਕਰ ਰਹੇ ਹੋ।
ਹਾਂ ਜੀ, ਅਸੀਂ ਉਹਨਾਂ ਦੇ ਕਹਿ ਰਹੇ ਕਿਉਂਕਿ ਮਕਾਨ ਹੈ ਨਹੀਂ ਉਹਨਾਂ ਕੋਲ
ਅੱਛਾ
ਮਕਾਨਾਂ 'ਚ ਤੇੜਾਂ ਬਹੁਤ ਆ ਗਈਆਂ, ਵਿੱਚ ਪਾਣੀ ਪੈ ਕੇ ਮਾਨ ਸਾਹਿਬ।
ਰਹਿਣ ਵਾਸਤੇ। ਅੱਜ ਸੱਤ ਸਾਰੀਆਂ ਤਰੇੜਾਂ ਆ ਗਈਆਂ ਜੀ, ਗਿਰ ਰਹੇ ਨੇ ਸਾਰੇ।
ਹੈ ਜੀ,
ਹਾਂ ਹਾਂ ਹਾਂ, ਬਹੁਤ ਜ਼ਿਆਦਾ ਨੁਕਸਾਨ ਹੋਏ ਫਿਰਦੇ ਜੀ। ਆਹ ਹੁਣ ਜਾ ਕੇ ਆਪਾਂ ਗਲੀਆਂ ਵੀ ਦੀ ਲੰਘਾਂਗੇ ਜੀ, ਅਜੇ ਗਲੀਆਂ ਦੇ ਵਿੱਚ ਕੀ ਪਏ ਨੇ ਜੀ।
ਹਜੇ ਗਲੀ ਉਕੜੀ ਪਈ ਨੇ ਜੀ।
ਬਰਫ ਅਜੇ ਪਈ ਡਲੇ ਗੜੇ। ਹੈ ਜੀ, ਬਸ 5-7 5-7 ਟਰੱਕ
ਟਰੱਕ ਭਰ ਜਾਣਗੇ ਜੀ।
ਹਜੇ ਵੀ
ਹਜੇ ਭਰ ਜਾਣਗੇ, ਹਜੇ ਜੀ।
ਹਜੇ ਭਰ ਜਾਣਗੇ।
ਵੱਖਰੀ ਗੱਲ ਹੈ ਜੀ।
28 ਘੰਟੇ ਹੋ ਗਏ ਜੀ,
24 ਘੰਟੇ ਤੋਂ ਵੱਧ ਹੋ ਚੁੱਕਿਆ ਜੀ ਟਾਈਮ।
28 ਘੰਟੇ ਹੋ ਗਏ।
ਪਾਇਆ ਮਕਾਨ ਲੱਗੇ ਬਹਿ ਗਿਆ ਜੀ।
gademaari ਹੋਈ 28।
ਓਕੇ, ਕੋਈ ਗੱਲ ਨਹੀਂ, ਚਲੋ ਖੈਰ ਹੈਗਾ ਤਾਂ ਕਰੋਪੀ ਤਾਂ ਇਹ ਕੁਦਰਤੀ ਹੈ, ਪਰ ਕੋਈ ਗੱਲ ਨਹੀਂ, ਸਰਕਾਰਾਂ ਦਾ ਫਰਜ਼ ਬਣਦਾ ਤੇ ਮੈਂ ਵੀ ਜਿੰਨਾ ਜਿੰਨਾ ਮੇਰੇ ਅਧਿਕਾਰ ਖੇਤਰ 'ਚ ਹੈ ਮੈਂ ਵੀ ਕਰੂੰਗਾ।
ਵੱਧ ਤੋਂ ਵੱਧ
ਕੱਲ ਨੂੰ ਡੀਸੀ ਸਾਹਿਬ ਨੂੰ, ਤੁਹਾਡੇ ਸਰਪੰਚ ਸਾਹਿਬ, ਨਵੇਂ ਚੁਣੇ ਹੋਏ ਸਰਪੰਚ ਸਾਹਿਬ ਤੇ ਕੁਝ ਪੰਚਾਇਤ ਦੇ ਮੋਹਤਬਰ ਮੈਂਬਰ ਜ਼ਿਆਦਾ।
ਅੱਜ ਵੀ ਗਏ ਸੀਗੇ ਜੀ, ਪੰਜ ਜਣੇ ਸੀਗੇ।
ਅੱਛਾ, ਨਹੀਂ, ਕੱਲ ਨੂੰ ਸਾਡੇ ਕੋਲ ਆਇਓ।
ਕੱਲ ਨੂੰ ਫੇਰ ਜਾਵਾਂਗੇ।
ਮੈਂ ਡੀਸੀ ਸਾਹਿਬ ਤੋਂ ਟਾਈਮ ਲੈਣਾ। ਅੱਜ ਮੈਂ ਸ਼ਾਮ ਨੂੰ ਟਾਈਮ ਲੈ ਲੈਣਾ ਉਹਨਾਂ ਤੋਂ। ਕੱਲ ਨੂੰ ਜਿੰਨੇ ਵਜੇ ਵੀ ਹੋਏ ਮੈਂ ਤੁਹਾਡੇ ਨਾਲ ਚੱਲੂੰਗਾ ਤੇ ਬਕਾਇਦਾ ਤੌਰ ਤੇ ਐਪਲੀਕੇਸ਼ਨ ਲਿਖ ਕੇ
ਰਿਟਰਨ ਹੈਗੇ ਸਾਡੇ ਕੋਲ, ਸਾਈਨ ਵੀ ਕਰਵਾਏ ਹੋਏ ਨੇ ਪਿੰਡ ਦੇ।
ਬਸ ਕੋਈ ਗੱਲ ਨਹੀਂ। ਤੇ ਵਿਸ਼ੇਸ਼ ਗਰਦੌਰੀ ਦਾ ਜਿਹੜਾ, ਬਲਕਿ ਕੱਲੇ ਪੰਜ ਗਰਾਈਆਂ ਦਾ ਨਹੀਂ, ਆਪਾਂ ਮਾਨਕੀ ਦਾ ਵੀ, ਜਿੱਥੇ ਜਿੱਥੇ ਵੀ ਨੁਕਸਾਨ ਹੋਇਆ, ਉਹ ਵੀ ਆਪਣੇ ਭਰਾ ਨੇ ਸਾਰੇ, ਤੇ ਆਪਾਂ ਸਾਰਾ ਕਰਾ ਕੇ ਕੱਲ ਨੂੰ ਤੁਸੀਂ
ਪੰਜ ਗਰਾਈਆਂ ਜੀ, ਥੋੜਾ ਜਿਹਾ ਇੱਕ ਸਾਈਡ ਮਿੱਠੇ ਵਾਲ ਦੀ ਹੈ ਜੀ।
ਜਿੱਥੇ ਜਿੱਥੇ ਵੀ ਹੋਇਆ, ਭਾਵੇਂ ਕਿਸੇ ਦਾ ਇੱਕ ਵੀ ਵਿੱਘਾ ਮਰਿਆ, ਭਾਵੇਂ ਜਿਹੜੇ ਮਰਜ਼ੀ ਪਿੰਡ ਦਾ ਉਹ, ਭਾਵੇਂ ਕੋਈ ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਛੱਤ ਦਾ।
ਛੱਤ ਦਾ ਹੀ ਬਿਲਕੁਲ ਜੀ
ਹੋਇਆ ਹੋਣਾ ਇੱਥੇ।
ਬਹੁਤ ਹੋਇਆ ਜੀ, ਹੋਇਆ।
ਹਾਸੇ ਘਰ ਹੋਏ ਨੇ ਜੀ।
ਕਈ ਘਰ ਨੇ ਜੀ ਜਿਹੜੇ ਦਬ ਕੇ ਥੱਲੋਂ
ਕੰਧਾਂ ਫਟ ਗਈਆਂ ਇੱਕ ਦੋ ਘਰਾਂ ਦੀਆਂ ਜੀ।
ਪਾਣੀ ਨਾਲ ਭਰੀਆਂ ਖੜੀਆਂ ਨੇ, ਮਰ ਜਾਣੀਆਂ ਨੇ 4 ਦਿਨ।
ਬੋਲੋ ਜੀ।
ਇੱਕ ਸਾਡੇ ਆ ਗੱਡੀਆਂ ਵਾਲੇ ਨੇ ਜੀ ਵਿਚਾਰੇ, ਰਾਤ ਇਹਨਾਂ ਦੇ ਬਲਦ ਮਰ ਕੇ ਦੋ ਤਿੰਨ ਕੁਲਵੰਤ, ਇਹਨਾਂ ਦੀ ਮਦਦ
ਉਹ ਸਾਡੇ ਲੋਕਾਂ ਨੇ ਬੰਦ ਕੀਤੀ
ਚਲੋ ਉਹਦਾ ਵੀ ਕਰਾਂਗੇ। ਹੁਣ ਦੇਖੋ, ਚਲੋ ਇਹ ਤਾਂ ਹੁਣ ਕਿੱਥੇ ਕਿੱਥੇ ਪਾਣੀ ਦੀ ਨਿਕਾਸੀ ਦਾ ਕੋਈ ਨਾ ਕੋਈ ਆਪਣੇ ਤੋਂ ਲਾਪਰਵਾਹੀਆਂ ਹੋਈਆਂ ਹਨਾ, ਉਹ ਪ੍ਰਸ਼ਾਸਨ ਨੂੰ ਵੀ ਕਹਾਂਗੇ ਕਿ ਹੁਣ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਹੋਵੇ। ਜੇ ਕੋਈ ਐਦਾਂ ਦਾ ਕੋਈ ਕੱਲ ਨੂੰ ਰੱਬ ਨਾ ਕਰੇ ਕੋਈ ਮੀਂਹ ਪੈਂਦਾ, ਜ਼ੋਰਦਾਰ ਮੀਂਹ ਪੈਂਦਾ, ਤਾਂ ਪਾਣੀ ਦੀ ਨਿਕਾਸੀ ਘੱਟੋ ਘੱਟ ਇਸ ਤਰ੍ਹਾਂ ਦੀ ਹੋਵੇ ਕਿ ਜਿਹੜਾ ਗਲੀਆਂ 'ਚ ਪਾਣੀ ਨਾ ਖੜੇ ਤੇ ਫਸਲਾਂ 'ਚ ਵੀ ਨਾ ਖੜੇ, ਤੇ ਫਲੋ ਜਿਹੜਾ ਆ ਮੈਂ ਦੇਖ ਕੇ ਆਇਆ ਬੜਾ।
ਇਹਦੀ ਵੀ ਸਫਾਈ ਕਰਾਉਣ ਵਾਲੀ ਹੈ ਜੀ। ਇਹਨਾਂ 'ਚ ਇੰਨੇ ਕੁ ਦਰਖਤ ਗਿਰੇ ਹੋਏ ਨੇਗੇ ਕਿ ਲੈਵਲ ਇਹਦਾ ਗਾਰ ਨਾਲ ਇਹ ਲੈਵਲ ਪਿੰਡ ਦੇ ਬਰੋਬਰ
ਇਹਦੇ ਵਿੱਚ ਜਿਹੜੀ ਅਰਜ਼ੀ ਹੈ ਉਹਦੇ ਵਿੱਚ ਇਹ ਤਾਂ ਲਿਖਿਆ
ਪੁਲ ਵੀ ਟੁੱਟੇ ਜੀ।
ਠੀਕ ਹੈ ਜੀ।
ਕੱਲ ਵਾਲੀ ਅਰਜ਼ੀ 'ਚ, ਠੀਕ ਹੈ ਨਾ, ਕਿ ਜਿਹੜਾ ਨਿਕਾਸੀ ਨਾਲਾ ਹੈ ਜੇ ਉਹ ਪੁਲ ਤਾਂ ਮੈਂ ਦੇਖਿਆ।
ਪੁਲ ਵੀ ਹਾਦਸਿਆਂ ਵਾਲਾ ਹੀ ਹੈ ਜੀ। ਹਾਂਜੀ, ਪੁਲ
ਇਸ ਡਰੇਨ ਤੇ ਸਾਰੇ ਪੁਲ ਬਣ ਗਏ, ਇਕੱਲੇ ਹੀ ਪਿੰਡ ਹੈ ਇਹ।
ਅੱਛਾ, ਕੱਲ ਨੂੰ ਅਸੀਂ ਕੱਲ ਨੂੰ ਆਪਾਂ B&R ਵਾਲੇ ਜਿਹੜੇ ਨੇ ਉਹਨਾਂ ਨੂੰ ਵੀ ਬੁਲਾਉਣਾ।
ਵਿਦੇਸ਼ਾ ਵੀ ਬਣ ਗਿਆ, ਕੋਠਾਲਾ ਬਣ ਗਿਆ। ਸਿਰਫ ਇਹੀ ਪੈਂਡਿੰਗ ਹੈ।
ਕੱਲ ਨੂੰ ਤੁਸੀਂ ਆਓ, ਸਪੈਸ਼ਲੀ ਮੈਂ ਟਾਈਮ ਲੈਣਾ ਇਹਨਾਂ ਪਿੰਡਾਂ ਵਾਸਤੇ 11-12 ਵਜੇ ਦਾ, ਜਿੰਨੇ ਵਜੇ ਟਾਈਮ ਡੀ ਸਾਹਿਬ ਦੇਣਗੇ ਮਿਲਦੇ ਆ ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਆ ਤੇ ਆਪਣੇ ਸਾਰੇ ਸਮੱਸਿਆਵਾਂ ਤੁਸੀਂ ਦੇਖੋ, ਮੈਂ ਦੱਸਾਂ ਤਾਂ ਹੋਰ ਗੱਲ ਹੈ, ਤੁਸੀਂ ਕਿਉਂਕਿ ਆਪਦੇ ਪਿੰਡੇ ਤੇ ਹੰਢਾਇਆ, ਤੁਸੀਂ ਦੱਸੋ ਤਾਂ ਗੱਲ ਹੋਰ ਹੈ। ਤੇ ਤੁਸੀਂ ਆਓ ਉੱਥੇ, ਮੈਂ ਮਾਨਕੀ ਵੀ ਜਾ ਕੇ ਆਉਣਾ, ਐਮਐਲਏ ਸਾਹਿਬ ਤੁਸੀਂ ਵੀ ਆ ਜਾਓ ਕੱਲ।
ਹਾਂਜੀ।
ਤੇ ਤੁਸੀਂ ਆਓ ਤੇ ਆਪਾਂ ਇਹਨਾਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਪ੍ਰਸ਼ਾਸਨ ਤੱਕ ਪਹੁੰਚਾ ਕੇ ਪ੍ਰੈਸ਼ਰ ਪਾ ਕੇ ਇਮੀਡੀਏਟਲੀ, ਐ ਨਹੀਂ ਹੈਗਾ ਕਿ ਗਰਦੌਰੀ ਦੇ ਆਰਡਰ ਦੇ ਤੇ ਮੁੜ ਕੇ।
ਨਹੀਂ ਨਹੀਂ ਜੀ, ਹੋਣੀ ਚਾਹੀਦੀ ਹੈ ਉਹ ਜਿਹੜਾ ਕੁਝ
ਨਹੀਂ ਹੋਣੀ ਚਾਹੀਦੀ ਨਾਲ। ਹਾਂਜੀ, ਮੈਂ ਜਾ ਕੇ ਆਉਂਗਾ, ਮੈਂ ਜਾ ਕੇ ਆਊਂ, ਕੋਈ ਨਹੀਂ ਜਾ ਕੇ ਆਉਣਾ।
ਇਹ ਸਰ
ਸੋ ਮੈਂ ਕੋਈ ਇੱਥੇ ਪੋਲੀਟੀਕਲ ਰਾਜਨੀਤਿਕ ਰੈਲੀ ਨਹੀਂ ਕਰਨ ਆਇਆ, ਨਾ ਹੀ ਕੋਈ ਇਹਦਾ ਰਾਜਨੀਤੀ ਨਾਲ ਸੰਬੰਧ ਹੈ। ਇੱਥੇ ਸਾਰੀਆਂ ਪਾਰਟੀਆਂ ਦੇ ਸਮਰਥਕ ਖੜੇ ਹੋਣਗੇ, ਸਾਰੀਆਂ ਪਾਰਟੀਆਂ ਦੇ ਪੰਚਾਇਤ ਖੜੀ ਹੈ। ਮੈਂ ਪੰਚਾਇਤ ਜਿਹੜੀ ਨਵੀਂ ਚੁਣੀ ਹੈ ਤੁਹਾਡੇ ਪਿੰਡ ਨੂੰ ਹੈ, ਚਲੋ ਮੈਂ ਵਧਾਈਆਂ ਦੇ ਦਿੰਦਾ ਕਿ ਪਰ ਪਿੰਡ ਦੇ ਵਿੱਚ ਜਿਹੜੀ ਕਰੋਪੀ ਹੋ ਗਈ ਉਹ ਵਧਾਈਆਂ ਵਾਲੇ ਹਾਲਾਤ ਨਹੀਂ ਹੈਗੇ, ਪਰ ਯੰਗ ਮੁੰਡਾ ਸਰਪੰਚ ਚੁਣਿਆ ਗਿਆ। ਮੈਂ ਇਸ ਗੱਲ ਦੀ ਵੀ ਤੁਹਾਨੂੰ ਸ਼ਾਬਾਸ਼ੀ ਦਿੰਦਾ। ਤੇ ਸਰਪੰਚ ਸਾਹਿਬ, ਇੱਕ ਮੇਰੀ ਬੇਨਤੀ ਵੀ ਹੈ, ਜਿਹੜੀ ਮਰਜ਼ੀ ਪਾਰਟੀ ਨਾਲ ਰਹੋ, ਵੋਟਾਂ ਵੇਲੇ ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਪਰ ਸਰਪੰਚ ਪਿੰਡ ਦੇ ਰਹੋ ਬਸ।
ਬਿਲਕੁਲ ਜੀ।
ਪਿੰਡ ਦਾ ਸਰਪੰਚ ਹੋਣਾ ਚਾਹੀਦਾ ਹੈ, ਤਾਂ ਕਿ ਤੁਹਾਨੂੰ ਇਹ ਲੱਗੇ, ਪਿੰਡ ਵਾਲਿਆਂ ਨੂੰ ਲੱਗੇ ਸਾਡਾ ਸਰਪੰਚ ਹੈ।
ਸਾਥ ਪਿੰਡ ਵਾਲਿਆਂ ਨੇ ਦਿੱਤਾ ਜੀ, ਮੈਂ ਪਿੰਡ ਵਾਲਿਆਂ ਦਾ ਹੀ ਸਰਪੰਚ ਹਾਂ ਜੀ।
ਬਹੁਤ ਅੱਛੇ, ਬਹੁਤ ਵਧੀਆ। ਸੋ ਮੈਂ ਕੋਈ ਆਪਾਂ ਨਾਰਾ ਨਹੀਂ ਲਾਉਣਾ, ਕੋਈ ਆਪਾਂ ਕੋਈ ਇੱਥੇ ਕੋਈ ਆਪਾਂ ਕੋਈ ਸ਼ਕਤੀ ਪ੍ਰਦਰਸ਼ਨ ਕਰਨ ਨਹੀਂ ਆਏ।
ਆਹੋ ਜੀ।
ਸੋ ਹੁਣ ਆਪਾਂ ਚੱਲਦੇ ਹਾਂ, ਗਲੀਆਂ 'ਚ ਚੱਲਦੇ ਹਾਂ, ਉਦੋਂ ਬਾਅਦ ਫਿਰ ਮਾਨਕੀ ਵਾਲੇ ਪਾਸੇ ਚੱਲਦੇ ਹਾਂ, ਠੀਕ ਹੈ ਨਾ? ਧੰਨਵਾਦ।
ਚਲੋ ਜੀ।